ਬਹੁਤ ਧੰਨਵਾਦੀ ਹਾਂ ਜੋ ਕਿ ਅੱਜ banga ਪਰਿਵਾਰ ਵੱਲੋਂ ਅੱਜ ਸਮਾਗਮ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਡੇ ਸਰਦਾਰ ਸਾਹਿਬਾਨ ਆਪਣੇ ਕਿਰਤ ਕਮਾਈ ਵਿੱਚੋਂ ਸੰਗਤਾਂ ਨੂੰ ਨਾਲ ਲੈ ਕੇ ਕਈਆਂ ਸਾਲਾਂ ਤੋਂ ਛਬੀਲ ਲਾ ਰਹੇ ਹਨ ਤੇ ਸਾਰੀਆਂ ਸੰਗਤਾਂ ਨੂੰ, ਦੇਸ਼ ਵਿੱਚ ਬੈਠੀਆਂ, ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਇਸ ਮੇਲੇ ਦੀ ਤੇ ਜੋ ਉਹਨਾਂ ਦਾ ਸਾਥ ਦਿੱਤਾ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। banga ਪਰਿਵਾਰ ਪਿੰਡ ਕੁੱਕੜਾਂ ਵੱਲੋਂ ਜੋ ਚੱਕਨਾਥੀ ਮੇਲਾ ਲੱਗਦਾ ਹੈ, ਬਹੁਤ ਜਾਣੀ ਕਿ ਸਦੀਆਂ ਤੋਂ ਲੱਗ ਰਿਹਾ ਹੈ, ਪਰ ਪਿੰਡ ਕੁੱਕੜਾਂ ਦੀ ਸੰਗਤ ਵੱਲੋਂ ਤੀਹ ਪੈਂਤੀ ਸਾਲ ਤੋਂ ਛਬੀਲ ਦਾ ਜੋ ਆਯੋਜਨ ਕੀਤਾ ਜਾ ਰਿਹਾ, ਸੇਵਾ ਕੀਤੀ ਜਾ ਰਹੀ ਹੈ। ਇਹ ਪਿੰਡ ਦੀ ਸਾਧ ਸੰਗਤ ਦੀ ਮਾਇਆ ਦੇ ਨਾਲ ਸਾਰਾ ਦਿਨ ਜਾਣੀ ਕਿ ਛਬੀਲ ਲਾਈ ਜਾਂਦੀ ਹੈ ਔਰ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਜਗ੍ਹਾ ਤੇ ਆ ਕੇ ਛਬੀਲ ਜਿੱਥੇ ਲੱਗੀ ਹੈ, ਆਪਣੇ ਠੰਡੇ ਪਾਣੀ ਜਲਦਾ ਜਲਦੀ ਜਾਣੀ ਕਿ ਪੀਣ ਦੀ ਕਿਰਪਾਲਤਾ ਕਰਨ ਔਰ banga ਪਰਿਵਾਰ ਦੇ ਵਿੱਚ ਜਿੱਥੇ ਮੇਲਾ ਚੱਲ ਰਿਹਾ ਹੈ, ਉੱਥੇ ਸੰਗਤਾਂ ਦੇ ਵਿੱਚ ਆ ਕੇ ਆਪਣਾ ਯੋਗਦਾਨ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
banga ਪਰਿਵਾਰ ਵੱਲੋਂ ਦੇਸ਼ ਵਿੱਚ ਬੈਠੀਆਂ ਸੰਗਤਾਂ ਤੇ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਹੁਣ ਪਿੰਡ ਕੁੱਕੜਾਂ ਤੋਂ ਗੋਦਾਵਰ ਸਾਹਿਬ ਤੇ ਉਹ ਇਸ ਵੇਲੇ ਆਪਣੇ ਮੁਖਾਰਬੰਦ ਤੋਂ ਕੁਛ ਇਸ ਮੇਲੇ ਬਾਰੇ ਚਾਨਣਾ ਪਾਉਣਗੇ, ਜੋ ਐਨੇ ਤੀਹ ਪੈਂਤੀ ਸਾਲ ਤੋਂ ਇਹ ਛਬੀਲ ਲੱਗ ਰਹੀ ਹੈ ਠੰਡੇ ਮਿੱਠੇ ਜਲ ਦੀ, ਉਹਦੇ ਬਾਰੇ ਚਾਨਣਾ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਛਬੀਲ ਦੇ ਵਿੱਚ ਸ਼ਮੂਲੀਅਤ ਕਰਨ ਵਾਲੇ ਸਮੂਹ ਸੱਜਣਾਂ ਦਾ ਮੈਂ ਧੰਨਵਾਦੀ ਹਾਂ ਔਰ ਜਿਨ੍ਹਾਂ ਦੇ ਸਹਿਯੋਗ ਨਾਲ, ਦੇਸ਼ ਵਿਦੇਸ਼ ਦੀ ਸੰਗਤ ਦੇ ਸਹਿਯੋਗ ਨਾਲ ਔਰ ਪਿੰਡ ਦੇ ਸਹਿਯੋਗ ਨਾਲ ਛਬੀਲ ਚਲਾਈ ਜਾ ਰਹੀ ਹੈ। ਇਹ ਤੀਹ ਪੈਂਤੀ ਸਾਲ ਤੋਂ ਪੁਰਾਣੀ ਚੱਲਦੀ ਆ ਰਹੀ ਆ। ਅਸੀਂ ਸਭ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਪੂਰਾ ਪੂਰਾ ਸਹਿਯੋਗ ਦੇ ਕੇ ਇਸ ਮੇਲੇ ਦੇ ਵਿੱਚ ਲਗਾਈ ਹੋਈ ਛਬੀਲ ਨੂੰ ਕਾਮਯਾਬ ਕੀਤਾ। ਧੰਨਵਾਦ ਜੀ।
ਸਤਿਨਾਮ ਵਾਹਿਗੁਰੂ, ਸਤਿ।